ਰਾਮ ਰਹੀਮ ਨੂੰ 14ਵੀਂ ਵਾਰ ਪੈਰੋਲ ਮਿਲ ਗਈ ਹੈ। ਉਧਰ ਪੰਥਕ ਸਿਆਸਤ ਦੇ ਵਿੱਚ ਵੀ ਹਲਚਲ ਮਚੀ ਹੋਈ ਹੈ। 5 ਮੈਂਬਰੀ ਕਮੇਟੀ ਦਾ 11 ਤਰੀਕ ਨੂੰ ਇਜਲਾਸ ਹੋਣਾ ਹੈ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹੋਲ ਮਿਲਦਾ ਜਾਂ ਨਹੀਂ ਮਿਲਦਾ, ਇਸ ਤੇ ਕਈ ਸਵਾਲ ਖੜੇ ਹੋ ਰਹੇ ਨੇ। ਲਗਾਤਾਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਪਹੁੰਚ ਗਿਆ। ਉਧਰ ਪੰਜਾਬ ਤੇ ਹਰਿਆਣੇ ਦੀ ਅੱਜ ਫਿਰ ਕੇਂਦਰ ਦੇ ਨਾਲ ਮੀਟਿੰਗ ਹੋਈ ਹੈ। SYL ਨੂੰ ਲੈ ਕੇ ਕੀ ਕੁਝ ਉਸ ਮੀਟਿੰਗ ਦੇ ਵਿੱਚ ਹੋਇਆ, ਇਸ ਬਾਰੇ ਵੀ ਚਰਚਾ ਕਰਾਂਗੇ ਤੇ ਨਾਲ ਹੀ SGPC ਦਾ ਇਜਲਾਸ ਹੋਇਆ, ਉਸ ਦੌਰਾਨ ਵੀ ਕਿਹੜਾ ਮਤਾ ਪਾਸ ਹੋਇਆ, ਇਸ ਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਰਾਮ ਰਹੀਮ ਨੂੰ 14ਵੀਂ ਵਾਰ ਪੈਰੋਲ ਮਿਲ ਗਈ ਹੈ। ਪਹਿਲਾਂ ਤਾਂ ਇਲੈਕਸ਼ਨਸ ਦੇ ਕੋਲ ਪੈਰੋਲ ਮਿਲਦੀ ਸੀ, ਪਰ ਅੱਜ ਹੁਣ ਦੇਖੀਏ ਤਾਂ ਰੱਖੜੀ ਦੇ ਪਹਿਲਾਂ ਇਹਨਾਂ ਨੇ ਪੈਰੋਲ ਦਿੱਤੀ ਸੀ ਜਾਂ ਫਿਰ 15 ਅਗਸਤ ਨੂੰ ਜਨਮ ਦਿਨ ਵੀ ਹੈ। ਕੀ ਗੱਲ, ਸਰਕਾਰ ਨੇ ਜਨਮ ਦਿਨ ਦਾ ਤੋਹਫਾ ਦੇ ਦਿੱਤਾ ਰਾਮ ਰਹੀਮ ਨੂੰ?
ਜਿੱਥੋਂ ਤੱਕ ਰਾਮ ਰਹੀਮ ਦੀ ਗੱਲ ਕਰਦੇ ਆ ਜੀ, 25 ਅਗਸਤ 2017 ਨੂੰ ਇਹਨੂੰ ਬਕਾਇਦਾ ਤੌਰ ਤੇ ਸਾਧਵੀ ਬਲਾਤਕਾਰ ਕੇਸ ਦੇ ਵਿੱਚ 20 ਸਾਲ ਦੀ ਸਜ਼ਾ ਹੋਈ ਸੀ।
ਜੀ।
ਉਸ ਟਾਈਮ ਦੇ ਉੱਤੇ ਜਿਹੜਾ ਆਪਣੇ ਨੂੰ ਕਹਿੰਦੇ ਮੈਸੇਂਜਰ ਆਫ ਗੋਡ, ਆਪਣੇ ਨੂੰ ਮੈਸੇਂਜਰ ਆਫ ਗੋਡ ਕਹਿੰਦਾ ਸੀ ਤੇ ਦੂਸਰਿਆਂ ਦੀਆਂ ਜਿਹੜੀਆਂ ਸੀ ਇੱਛਾਵਾਂ ਪੂਰੀਆਂ ਕਰਦੇ ਕਰਦੇ ਗਿੜਗੜਾਇਆ ਸੀ, ਅੱਥਰੂ ਡਿੱਗੇ ਸੀ ਅੱਖਾਂ ਚੋਂ, ਤੇ ਜੱਜ ਨੂੰ ਕਹਿੰਦਾ ਸੀ ਮੇਰੀ ਸਜ਼ਾ ਘੱਟ ਕਰ। ਤੇ ਜਿਹਦੇ ਚੇਲੇ ਜਿਹੜਾ ਉੱਥੇ ਖਰੂਦ ਕੀਤਾ ਸੀ ਉਹ ਵੀ ਸਭ ਨੂੰ ਪਤਾ, ਤੇ ਉੱਥੋਂ ਦਾ ਮੁੱਖ ਮੰਤਰੀ ਕਹਿੰਦਾ ਜੀ ਨਹੀਂ ਜੀ, ਇਹਦੇ ਚੇਲੇ ਤੇ ਬੜੇ ਸਾਫ਼ ਸੁਥਰੇ ਨੇ, ਇਹ ਤੇ ਕੋਈ ਅਪਰਾਧੀਆਂ ਦਾ ਕੰਮ ਸੀਗਾ, ਕੋਈ ਸ਼ਰਾਰਤੀਆਂ ਦਾ ਕੰਮ ਸੀ, ਉਹਨਾਂ ਨੇ ਕੁਝ ਵੀ ਕੀਤਾ। ਇਹ ਹਾਲ ਸੀ ਸਾਡਾ। 15 ਅਗਸਤ 2017 ਨੂੰ ਉੱਥੋਂ ਦੇ ਗ੍ਰਹਿ ਮੰਤਰੀ ਅਨਿਲ ਵਿਜ ਉਹ ਜਾਂਦੇ ਨੇ, 50 ਲੱਖ ਦਾ 51 ਲੱਖ ਦਾ ਚੈੱਕ ਲੈ ਕੇ ਜਾਂਦੇ ਨੇ ਸੌਦਾ ਸਾਧ ਦੇ ਡੇਰੇ ਦੇ ਵਿੱਚ, ਤੇ ਬਾਬੇ ਦੇ ਚਰਨਾਂ 'ਚ ਚੈੱਕ ਰੱਖ ਕੇ ਬਕਾਇਦਾ ਤੌਰ ਤੇ ਮੱਥਾ ਟੇਕਦੇ ਵੀ ਤੁਹਾਡਾ ਜਨਮ ਦਿਨ ਹੈ, ਤੁਹਾਨੂੰ ਵਧਾਈ ਹੋਵੇ। ਸੋ ਕਾਲਡ ਜਨਮ ਦਿਨ ਸੀ 15 ਅਗਸਤ। ਤੇ ਜਦੋਂ ਫਿਰ ਉਹਨੂੰ ਸਜ਼ਾ ਹੋ ਜਾਂਦੀ ਹੈ ਤੇ ਫਿਰ ਉਹ ਪੈਸੇ ਵੀ, ਚੈੱਕ ਵੀ ਵਾਪਸ ਲੈ ਜਾਂਦਾ ਉਹ। ਇਹ ਹਾਲ ਹੈ ਸਾਡਾ। ਉਸ ਤੋਂ ਬਾਅਦ ਇਹਨੂੰ ਬਕਾਇਦਾ ਤੌਰ ਤੇ 2019 ਦੇ ਵਿੱਚ ਜਿਹੜਾ ਵਾ, ਜਿਹੜਾ ਰਾਮਚੰਦਰ ਛਤਰਪਤੀ
ਜੀ,
ਜਿਹਨੇ ਇਹਦੀਆਂ ਕਰਤੂਤਾਂ ਆਪਣੇ ਪੇਪਰ ਛਾਪੀਆਂ ਸੀਗੀਆਂ, ਵੀਕਲੀ ਪੇਪਰ ਕੱਢਦਾ ਸੀਗਾ ਹਿਸਾਰ ਤੋਂ। ਉਹ ਕਰਤੂਤਾਂ ਛਾਪੀਆਂ ਸੀ ਤੇ ਇਹਨੂੰ ਪਹਿਲਾਂ ਤੇ ਧਮਕੀ ਦਿੱਤੀ ਕਿ ਤੂੰ ਬੰਦੇ ਦਾ ਪੁੱਤ ਬਣਦਾ ਕਿ ਨਹੀਂ ਬਣਦਾ ਤੂੰ। ਮੁੜ ਕੇ ਇਹਨੂੰ ਲਾਲਚ ਦਿੱਤਾ ਗਿਆ, ਲੇਕਿਨ ਉਹਨੇ ਤਿੰਨ ਸਟੋਰੀਆਂ ਛਾਪੀਆਂ ਤੇ ਤੀਜੀ ਸਟੋਰੀ ਛਾਪਣ ਤੋਂ ਬਾਅਦ ਉਹਦਾ ਕਤਲ ਕਰਾ ਦਿੱਤਾ।
ਜੀ।
ਉਸ ਕੇਸ 'ਚ ਵੀ ਇਹਨੂੰ 2019 'ਚ ਬਕਾਇਦਾ ਤੌਰ ਤੇ ਉਮਰ ਕੈਦ ਦੀ ਸਜ਼ਾ ਹੋਈ। 2002 ਦੇ ਵਿੱਚ ਇਹਨੇ ਆਪਣੇ ਮੈਨੇਜਰ ਰਣਜੀਤ ਸਿੰਘ ਦਾ ਕਤਲ ਕੀਤਾ ਸੀ, ਜਿਹਨੇ ਸਾਧਵੀ ਨਾਲ ਬਲਾਤਕਾਰ ਕੇਸ ਨੂੰ ਵੇਖਿਆ ਸੀਗਾ।
ਜੀ।
ਤੇ ਉਹਦੀ ਭੈਣ ਨੇ ਵੀ ਆ ਕੇ ਇੰਨੀ ਗੱਲ ਕੀਤੀ ਸੀ, ਇਹ ਠੀਕ ਨਹੀਂ ਹੈ। ਉਹਦਾ ਕਤਲ ਕਰਾਤਾ ਸੀ। ਉਸ ਕੇਸ ਦੇ ਵਿੱਚ ਚਾਰ ਪੰਜ ਜਾਣੇ ਹੋਰ ਫਸੇ ਸੀ, ਲੇਕਿਨ ਉਹ ਬਾਅਦ ਚ 2024 ਛੱਡ ਦਿੱਤੇ ਗਏ ਸੀ। ਹੁਣ 2025 ਦੇ ਵਿੱਚ ਐਤਕੀਂ ਤੀਸਰੀ ਪੈਰੋਲ ਮਿਲ ਗਈ ਇਹਨੂੰ। ਅਜੇ ਸਾਲ ਦੇ ਘੱਟੋ ਘੱਟ 5 ਮਹੀਨੇ, 6-5 ਮਹੀਨੇ ਬਾਕੀ ਨੇ। ਤੇ 7 ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਤੀਸਰੀ ਪੈਰੋਲ ਮਿਲ ਗਈ ਹੈ, ਤੀਸਰੀ ਪੈਰੋਲ।
ਜੀ।
ਪਹਿਲੀ ਪੈਰੋਲ ਇਹਨੂੰ ਜਨਵਰੀ 'ਚ ਮਿਲੀ ਸੀਗੀ ਤੇ ਦੂਸਰੀ ਪੈਰੋਲ ਇਹਨੂੰ 9 ਅਪ੍ਰੈਲ 2025 ਨੂੰ 21 ਦਿਨ ਦੀ ਫਰਲੋ ਮਿਲੀ ਸੀਗੀ ਤੇ ਤੀਸਰੀ ਪੈਰੋਲ 40 ਦਿਨ ਦੀ ਹੁਣ ਮਿਲ ਗਈ।
ਜੀ।
ਇਹ ਜੇਲ੍ਹ ਨਹੀਂ ਜਾਂਦਾ, ਸਿਰਫ ਜੇਲ੍ਹ ਇਹਨੇ ਸੈਰ ਸਪਾਟਾ ਬਣਾਇਆ ਵੀ ਗਏ ਤੇ ਆ ਗਏ ਤੇ ਗਏ ਤੇ ਆ ਗਏ।
ਬਿਲਕੁਲ।
14ਵੀਂ ਪੈਰੋਲ ਮਿਲ ਚੁੱਕੀ ਹੁਣ ਤੱਕ ਇਹਨੂੰ ਬੰਦੇ ਨੂੰ। ਤੇ ਇਹ ਬੰਦੇ ਦਾ ਜੇ ਕਿਰਦਾਰ ਵੇਖੀਏ ਤੇ ਜੇ ਕਿਤੇ ਹੋਰ ਸਧਾਰਨ ਬੰਦੇ ਦਾ ਕਿਰਦਾਰ ਹੁੰਦਾ ਤੇ ਸ਼ਾਇਦ ਉਹਨੂੰ ਪੈਰੋਲ ਕਦੀ ਨਾ ਮਿਲਦੀ।
ਬਿਲਕੁਲ।
ਬਾਪੂ ਆਸਫ ਆਸਾਰਾਮ ਲੰਮਾ ਸਮਾਂ ਜੇਲ੍ਹ 'ਚ ਰਹੇ ਨੇ, ਉਮਰ ਕੈਦ ਹੋਈ ਹੈ ਟਿਲ ਲਾਈਫ, ਤੇ ਹੁਣ ਉਹਨਾਂ ਨੂੰ ਪੈਰੋਲ ਮਿਲੀ ਆ ਕੇ, ਪਿਛਲੇ 1 ਸਾਲ ਤੋਂ ਪੈਰੋਲ ਤੇ। ਹੁਣ ਇਸ ਕਰਕੇ ਇਹਨੂੰ ਪੈਰੋਲ ਜਿਹੜੀ ਮਿਲੀ ਆ, ਜਿਹੜੀ ਗੱਲ ਤੁਸੀਂ ਕਹੀ ਹੈ, ਮੈਂ ਉਹੀ ਜੋੜ ਦਿਆਂ ਵੀ 15 ਅਗਸਤ 2017 ਨੂੰ ਬਕਾਇਦਾ ਤੌਰ ਤੇ ਹਰਿਆਣੇ ਦੇ ਵਿੱਤ ਮੰਤਰੀ ਜਾਂ ਗ੍ਰਹਿ ਮੰਤਰੀ ਸ਼ਾਇਦ ਮੇਰੇ ਖਿਆਲ, ਅਨਿਲ ਵਿਜ ਉਹਦੇ ਚਰਨਾਂ 'ਚ 51 ਲੱਖ ਰੁਪਏ ਦਾ ਰੱਖ ਕੇ, ਚੈੱਕ ਰੱਖ ਕੇ ਮੱਥਾ ਟੇਕਦੇ, ਬਾਬਾ ਜੀ ਤੁਹਾਨੂੰ ਵਧਾਈ ਹੋਵੇ ਤੁਹਾਡੇ ਜਨਮ ਦਿਨ ਦੀ। ਪੋਸਿਬਿਲਿਟੀ ਵੀ ਇੱਕ ਤੇ ਰੱਖੜੀ ਆ ਗਈ ਤੇ ਇੱਕ ਉਹਨਾਂ ਦੀ ਵਧਾਈ ਆ ਗਈ, ਉਹਨਾਂ ਕਹਿ ਤਾ ਹੋਊਗਾ ਵੀ ਸਾਨੂੰ ਪੈਰੋਲ ਦੇ ਦਿਓ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਤੌਰ ਤੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਕੇ ਇਹਦੇ ਤੇ ਇਤਰਾਜ਼ ਜਤਾਇਆ ਸੀ ਵੀ ਸਾਨੂੰ ਇਤਰਾਜ਼ ਹੈ ਸਿੱਖਾਂ ਦੀਆਂ ਭਾਵਨਾਵਾਂ ਨਾਲ ਠੇਸ ਪਹੁੰਚਾਉਣ ਦੀ ਗੱਲ।
ਜੀ।
ਹਾਈ ਕੋਰਟ ਨੇ ਬਕਾਇਦਾ ਤੌਰ ਤੇ ਉੱਥੋਂ ਦੀ ਸਰਕਾਰ ਨੂੰ ਪੁੱਛਿਆ ਸੀ ਵੀ ਤੁਸੀਂ ਕਿਹਨੂੰ ਪੈਰੋਲ ਕਿਵੇਂ ਦੇ ਰਹੇ ਹੋ? ਕਹਿੰਦੇ ਕਾਨੂੰਨ ਮੁਤਾਬਕ ਦੇ ਰਹੇ ਹਾਂ। ਤੇ ਹਾਈ ਕੋਰਟ ਨੇ ਕਿਹਾ ਸੀ ਸਾਨੂੰ ਇਹ ਰਿਪੋਰਟ ਕੀਤੀ ਜਾਵੇ ਵੀ ਹੁਣ ਤੱਕ ਤੁਸੀਂ ਕਿੰਨੇ ਵਿਅਕਤੀਆਂ ਨੂੰ ਇਹੋ ਜਿਹੇ ਨੂੰ ਪੈਰੋਲ ਦਿੱਤੀ ਹੈ।
ਉਹਨਾਂ ਕਿਹਾ ਜੀ 86 ਐਪਲੀਕੇਸ਼ਨ ਆਈਆਂ ਸੀ, ਉਹਦੇ ਵਿੱਚੋਂ 80 ਨੂੰ ਅਸੀਂ ਪੈਰੋਲ ਦੇ ਚੁੱਕੇ ਹਾਂ, 6 ਦੀ ਜਿਹੜੀ ਸੀ ਉਹ ਰੱਦ ਹੋ ਗਈ ਐਪਲੀਕੇਸ਼ਨ। ਤੇ ਹਾਈ ਕੋਰਟ ਨੇ ਕਹਿਤਾ ਫਿਰ ਠੀਕ ਜੇ ਕਾਨੂੰਨ ਦਾ ਕੋਈ ਦਿਓ ਤੁਸੀਂ।
ਹੂੰ।
ਉਹ ਹਾਈ ਕੋਰਟ 'ਚ ਜਿਹੜੀ ਸੀ ਪਟੀਸ਼ਨ ਪਾਉਣ ਤੋਂ ਬਾਅਦ, ਹਰੀ ਝੰਡੀ ਮਿਲਣ ਤੋਂ ਬਾਅਦ ਫਿਰ ਇਹ ਪੈਰੋਲ ਦੀ ਪੈਰੋਲ, ਇਹ ਬੰਦਾ ਘੱਟੋ ਘੱਟ 91 ਦਿਨ ਜਿਹੜਾ ਵਾ ਇਹ ਪੈਰੋਲ ਤੇ ਬਾਹਰ ਰਹਿ ਸਕਦਾ। 40 ਦਿਨ ਦੀ ਪੈਰੋਲ ਇੱਕ ਮਿਲ ਸਕਦੀ ਹੈ, 30 ਦਿਨ ਦੀ ਮਿਲ ਸਕਦੀ ਤੇ 21 ਦਿਨ ਦੀ ਇੱਕ ਮਿਲ ਸਕਦੀ, ਫਰਲੋ ਜਿਹੜੀ ਕਹਿੰਦੇ ਆ।
ਜੀ।
ਤੇ ਜਿਹਨੂੰ ਇੰਨੀ ਪੈਰੋਲ ਮਿਲਦੀ ਤੇ ਅੱਗੋਂ ਵਿੱਚ ਸਪੈਸ਼ਲ ਪੈਰੋਲ ਲੈਣੀ ਆ ਤੇ ਘਰ ਦੀ ਗੱਡੀ ਤੇ ਗੱਡਾ ਹੋ ਗਾਰਡ, ਆਪਣੀ ਸਰਕਾਰ ਜੋ ਮਰਜ਼ੀ ਕਰ ਲਓ, ਬੀਜੇਪੀ ਨੇ ਪੁੱਛਣਾ ਥੋੜ੍ਹੀ ਹੈਗੀ ਆ, ਉਹਨਾਂ ਤੇ ਵੋਟਾਂ ਚਾਹੀਦੀਆਂ ਨੇ ਜਿਹੜੀਆਂ ਬਾਬੇ ਕੋਲ ਹੈਗੀਆਂ ਨੇ।
ਹੂੰ।
ਇਸ ਕਰਕੇ ਸਾਡੇ ਕੁਝ ਜਥੇਦਾਰ ਜਿਵੇਂ ਬਾਬਾ ਟੇਕ ਸਿੰਘ ਧਨੌਲਾ, ਉਹਨੇ ਨਿਖੇਧੀ ਕੀਤੀ ਹੈ। ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਸੱਚਖੰਡ ਹਰਿਮੰਦਰ ਸਾਹਿਬ, ਉਹਨਾਂ ਨੇ ਇਹਦੀ ਗੱਲ ਕਹੀ ਵੀ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ।
ਜੀ।
ਜਥੇਦਾਰ ਸਾਹਿਬ, ਇਹ ਸਾਧ ਨੂੰ ਬੰਦੀ ਸਿੰਘ ਨਾਲ ਜੋੜ ਕੇ ਨਾ ਵੇਖੋ ਤੁਸੀਂ।
ਹੂੰ।
ਇਹਦੇ ਤੇ ਜੋ ਟਿੱਪਣੀ ਕਰਨੀ ਡਟ ਕੇ ਕਰੋ, ਲੇਕਿਨ ਬੰਦੀ ਸਿੰਘ ਨੂੰ ਬਿਲਕੁਲ ਨਾ ਜੋੜੋ। ਬੰਦੀ ਸਿੰਘ ਦਾ ਤੁਸੀਂ ਵੱਖਰੇ ਆਪਣਾ ਬਿਆਨਬਾਜ਼ੀ ਕਰਨੀ ਜਾਂ ਜੀ ਸਦਕੇ ਕਰੋ, ਇਹਦੇ ਨਾਲ ਨਾ ਜੋੜੋ। ਕਿੱਥੇ ਰਾਮ ਰਾਮ ਤੇ ਕਿੱਥੇ ਟੈਂ ਟੈਂ, ਉਹ ਹਾਲ ਆ। ਬੰਦੀ ਸਿੰਘ ਤੇ ਕੁਰਬਾਨੀ ਵਾਲੇ ਸਿੰਘ ਆ, ਇਹ ਕੋਈ ਕੁਰਬਾਨੀ ਨਹੀਂ ਹੈਗਾ, ਇਹਨੇ ਤੇ ਸਮਾਜ 'ਚ ਅਸਾਵਾਂਪਨ ਪੈਦਾ ਕੀਤਾ ਉਹਨਾਂ ਚੋਂ ਹੈ।
ਜੀ। ਜੀ।
ਇਸ ਕਰਕੇ ਸਾਡੀ ਉਹਨਾਂ ਨੂੰ ਅਪੀਲ ਆ ਵੀ ਅੱਗੇ ਤੋਂ ਤੁਸੀਂ ਖਿਆਲ ਰੱਖੋ ਵੀ ਤੁਸੀਂ ਇਹਦੀ ਨਿਖੇਧੀ ਕਰਨੀ ਡਟ ਕੇ ਕਰੋ, ਇਹਦੇ ਖਿਲਾਫ ਬੋਲਣਾ ਡਟ ਕੇ ਬੋਲੋ। ਲੇਕਿਨ ਉਹਨਾਂ ਨੂੰ ਵੀ ਕਹਿ ਦਿਓ ਜਿਹੜੇ ਵੋਟਾਂ ਦੀ ਖਾਤਰ ਅੱਜ ਵੀ ਜਾ ਕੇ ਗਿੜਗਿੜਾਉਂਦੇ ਵੀ ਸਾਨੂੰ ਵੋਟਾਂ ਚਾਹੀਦੀਆਂ ਨੇ, ਤੁਸੀਂ ਕੀ ਕਰਦੇ ਕੀ ਕਮਾਉਂਦੇ ਸਾਨੂੰ ਨਾ ਲੈਣਾ ਦੇਣਾ ਕੋਈ ਨਹੀਂ ਹੈਗਾ ਜੀ।
ਜੀ। ਭੱਟੀ ਸਾਹਿਬ, ਬੀਤੇ ਦਿਨੀ sgpc ਨੇ ਜੋ 5 ਮੈਂਬਰੀ ਕਮੇਟੀ ਦੇ ਵੱਲੋਂ ਮੰਗ ਕੀਤੀ ਗਈ ਸੀ 11 ਤਰੀਕ ਨੂੰ ਇਜਲਾਸ ਕਰਨ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੀ, ਉਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਭੇਜ ਦਿੱਤਾ। ਪਰ ਇਸ ਤੋਂ ਬਾਅਦ ਫਿਰ ਬੀਤੇ ਦਿਨੀ ਹੀ 5 ਮੈਂਬਰੀ ਕਮੇਟੀ ਨੇ sgpc ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕੀਤੀ ਕਿ ਇਹ ਜੋ ਮੰਗ ਹੈ ਸਾਡੀ ਪੂਰੀ ਕੀਤੀ ਜਾਵੇ। ਸਭ ਦੀਆਂ ਨਜ਼ਰਾਂ, ਉਹਨਾਂ ਦਾ ਕਹਿਣਾ ਹੈ ਕਿ ਇਹ ਤੇ ਟਿਕੀਆਂ ਹੋਈਆਂ। ਤੇ ਅਸੀਂ ਇਹ ਵੀ ਦੇਖਦੇ ਹਾਂ ਕਿ ਜੋ ਇਜਾਜ਼ਤ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰਨ ਦੀ, ਇਹ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਮਿਲਦੀ ਜਾਂ ਫਿਰ ਸਿਰਫ ਬਾਦਲਾਂ ਲਈ ਹੀ ਇਜਾਜ਼ਤ ਆਉਂਦੀ ਹੈ?
ਵੇਖੋ, ਮੈਂ ਇਹ ਦੱਸ ਦਿਆਂ ਵੀ ਜੇ ਤੇ ਇਹਨਾਂ ਇਜਾਜ਼ਤ ਦੇਤੀ ਤੇ ਬਹੁਤ ਚੰਗੀ ਗੱਲ, ਨਹੀਂ ਤੇ ਉਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਉੱਥੇ 1 ਘੰਟੇ ਦਾ ਪ੍ਰੋਗਰਾਮ ਹੋਏਗਾ, ਉੱਥੇ ਦਰੀਆਂ ਵਿਛਾ ਕੇ ਬਹਿ ਕੇ ਤੇ ਆਪਣਾ ਪ੍ਰੋਗਰਾਮ ਕਰ ਲੈਣੇ।
ਹੂੰ।
ਤੇ ਇਹ ਕਨਫਰਮ ਹੋ ਜਾਊਗਾ ਵੀ ਸਿਰਫ ਇਹ ਬਾਦਲ ਦੀ ਜਗੀਰ ਆ, ਬਸ ਬਾਦਲ ਪਰਿਵਾਰ ਦੀ ਜਗੀਰ ਆ, ਜਿਹਨੂੰ ਮਰਜ਼ੀ ਦੇਣ, ਜਿਹਨੂੰ ਮਰਜ਼ੀ ਨਾ ਦੇਣ। ਪਰ ਸਮਾਂ ਕਦੀ ਇੱਕ ਨਹੀਂ ਰਹਿੰਦਾ। ਸਾਡੇ ਕੋਲੋਂ ਤਿੰਨ ਸੰਸਥਾਵਾਂ ਨੇ ਜੀ, ਸ਼੍ਰੋਮਣੀ ਕਮੇਟੀ, ਅਕਾਲ ਤਖਤ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਤੇ ਚੌਥੀ ਸੰਸਥਾ ਸਾਡੇ ਕੋਲ ਉਦੋਂ ਆਈ ਜਦੋਂ ਸਰਕਾਰ ਅਕਾਲੀ ਦਲ ਦੀ ਹੋਵੇ। ਚਾਰ ਮਜ਼ਬੂਤ ਸੰਸਥਾਵਾਂ ਸਾਡੇ ਹੋਣ ਦੇ ਬਾਵਜੂਦ ਵੀ ਮੈਨੂੰ ਅਕਾਲੀ ਸਰਕਾਰ ਵਾਲੇ ਇਹ ਦੱਸ ਦੇਣ ਵੀ ਅੱਜ ਤੱਕ ਪੰਥਕ ਕਿਹੜਾ ਕਾਰਜ ਕੀਤਾ ਇਹਨਾਂ ਨੇ ਅੱਜ ਤੱਕ ਦਾ? ਇਹੋ ਹੀ ਕੀਤਾ ਜਿਹੜਾ ਕੀਤਾ ਵੀ ਜਿਹੜੇ ਵਿਰੋਧੀ ਆ ਉਹਨਾਂ ਨੂੰ ਮੱਥਾ ਨਹੀਂ ਟੇਕਣ ਦੇਣਾ, ਵਿਰੋਧੀਆਂ ਨੂੰ ਵੜਨ ਨਹੀਂ ਦੇਣਾ, ਵਿਰੋਧੀਆਂ ਨੂੰ ਇੱਥੇ ਹਾਲ ਨਹੀਂ ਦੇਣਾ।
ਹੂੰ।
ਅੱਜ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਜੀ ਅਸੀਂ ਭੇਜ ਦਿੱਤਾ ਹੈ ਤੇ ਜਥੇਦਾਰ ਅਕਾਲ ਤਖਤ ਨੂੰ।
ਜੀ।
ਭਾਈ ਇਹ ਪ੍ਰਬੰਧਕੀ ਮਾਮਲਾ ਵਾ, ਇਹ ਮਾਮਲਾ ਪ੍ਰਬੰਧਕੀ ਆ, ਇਹ ਨਾ ਤੇ ਕੋਈ ਧਾਰਮਿਕ ਮਾਮਲਾ ਵਾ ਤੇ ਨਾ ਕੋਈ ਮਰਿਆਦਾ ਦਾ ਮਾਮਲਾ ਵਾ। ਤੁਸੀਂ ਆਪਣੀ ਜ਼ਿੰਮੇਵਾਰੀ ਲਾਹ ਕੇ ਤੇ ਜਥੇਦਾਰ ਅਕਾਲ ਤਖਤ ਨੂੰ ਭੇਜ ਰਹੇ ਹੋ, ਇਹ ਤੁਸੀਂ ਕਰਨਾ। ਤੇ ਜੇ ਤੁਸੀਂ ਨਹੀਂ ਦੇਣਾ ਤਾਂ ਕਹਿ ਦਿਓ ਅਸੀਂ ਨਹੀਂ ਦੇਣੀ ਤੁਹਾਨੂੰ। ਇਹ ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਦੀ ਸਾਡੀ ਇਜਾਰੇਦਾਰੀ ਆ, ਜਿਹਨੂੰ ਦਈਏ ਜੀ ਕਰਾਂ ਦਈਏ, ਨਾ ਦਈਏ ਅਸੀਂ।
ਹੂੰ।
ਇਸ ਕਰਕੇ ਲੋਕਾਂ 'ਚ ਇੱਕ ਭੰਬਲ ਭੂਸਾ ਪੈਦਾ ਹੋ ਜਾਏਗਾ ਵੀ ਜੇ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਜਿਹੜੀ ਚਿੱਠੀ ਦਿੱਤੀ ਉਹਨੂੰ ਨਾ ਹਾਲ ਦਿੱਤਾ, ਤੇ ਜਿਹੜੀ ਗੱਲ ਅੱਗੇ ਕਹੀ ਜਾਂਦੀ ਸੀ ਵੀ ਇਜਾਰੇਦਾਰੀ ਬਾਦਲ ਦਲ ਦੀ ਹੈ, ਸ਼੍ਰੋਮਣੀ ਕਮੇਟੀ 'ਚ ਉੱਤੇ ਮੋਹਰ ਲੱਗ ਜੂ। ਤੇ ਜਿਹੜੇ ਉਹ ਆਉਣਗੇ ਬਾਹਰ, ਉਹ ਇਹਨਾਂ ਦੇ ਗੇਟ ਬਾਹਰ ਦਰੀਆਂ ਵਿਛਾ ਕੇ ਸੜਕ ਤੇ ਬੈਠ ਜਾਣਗੇ ਤੇ ਉੱਥੇ ਬਹਿ ਕੇ ਤੇ ਆਪਣਾ 10 ਮਿੰਟ ਜਿਹੜਾ ਪ੍ਰੋਗਰਾਮ ਕਰਨਾ, ਆਪਣੀ ਜਿਹੜੀ ਚੋਣ ਕਰਨੀ ਕਰਕੇ ਚਲੇ ਜਾਣਗੇ।
ਜੀ।
ਲੇਕਿਨ ਮੈਂ ਇਹ ਵੀ ਦੱਸ ਦਿਆਂ, ਕੱਲ ਜਥੇਦਾਰਾਂ ਦੀ ਮੀਟਿੰਗ ਆ ਅਕਾਲ ਤਖਤ ਦੇ ਉੱਤੇ।
ਜੀ।
ਉਸ ਮੀਟਿੰਗ ਦੇ ਵਿੱਚ ਵੀ ਕੋਈ ਸਿੱਧਾ ਪੁੱਠਾ ਫੈਸਲਾ ਲਿਆ ਜਾ ਸਕਦਾ। ਪਰ ਮੈਂ ਇਹ ਦੱਸ ਦਿਆਂ, ਜੇ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਦੀ ਕਿਸੇ ਵੀ ਪ੍ਰਕਾਰ ਦੀ ਗਤੀਵਿਧੀ ਤੇ ਰੋਕ ਲਗਾਈ ਤੇ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਹੋਏਗਾ। ਕਿਉਂ? ਪੰਜ ਮੈਂਬਰੀ ਕਮੇਟੀ ਜਿਹੜਾ ਆਪਣਾ ਕਾਰਜ ਸੀ ਉਹ ਕਰ ਚੁੱਕੀ ਆ। ਉਹਦੀ ਡਿਊਟੀ ਜਿਹੜੀ 2 ਦਸੰਬਰ 2024 ਨੂੰ ਸਿਰਫ ਇੰਨੀ ਲੱਗੀ ਸੀਗੀ, ਤੁਸੀਂ ਭਰਤੀ ਕਰਕੇ ਡੈਲੀਗੇਟ ਚੁਣਨੇ।
ਤੇ ਡੈਲੀਗੇਟ ਆਪੇ ਆਪਣਾ ਪ੍ਰਧਾਨ ਚੁਣ ਲੈਣਗੇ, ਆਪਣੀ ਬਾਡੀ ਚੁਣ ਲੈਣਗੇ।
ਹੂੰ।
ਜੇ ਤੁਸੀਂ ਕੱਲ੍ਹ ਨੂੰ ਰੋਕ ਲਗਾ ਵੀ ਜਾਂਦੇ ਹੋ ਵੀ 5 ਮੈਂਬਰੀ ਕਮੇਟੀ ਜਿਹੜੀ ਤੇ ਸਟਾਪ ਕੀਤੀ ਜਾਂਦੀ ਆ, ਇਹ ਕਿਸੇ ਪ੍ਰਕਾਰ ਦਾ ਕੋਈ ਕਾਰਜ ਕਰਨਗੇ, ਤੇ ਜਿਹੜੇ ਡੈਲੀਗੇਟ ਚੁਣੇਗੇ ਉਹ ਆਪਣਾ ਪ੍ਰਧਾਨ ਚੁਣ ਲੈਣਗੇ, ਕੋਈ ਗੱਲ ਨਹੀਂ।
ਜੀ।
ਪਰ ਜੇ ਤੁਸੀਂ ਇਹ ਗਲਤੀ ਕੀਤੀ ਤੇ ਇਹ ਵੀ ਤੁਹਾਡੇ ਖਿਲਾਫ ਜਾਏਗੀ।
ਹੂੰ।
ਇਸ ਕਰਕੇ ਕੱਲ੍ਹ ਜਿਹੜੀ ਐਮਰਜੈਂਸੀ ਦੀ ਮੀਟਿੰਗ ਬੁਲਾਈ ਗਈ ਅਕਾਲ ਤਖਤ ਦੇ ਉੱਤੇ, ਜਿਹਦੇ ਬਾਰੇ ਕਿਹਾ ਜਾਂਦਾ ਸੀ ਵੀ ਜਿਹੜੀ ਪਹਿਲੀ 1 ਅਗਸਤ ਨੂੰ ਮੀਟਿੰਗ ਕਾਲ ਕੀਤੀ ਸੀ, ਉਹ ਪੋਸਟਪੋਨ ਇਸ ਕਰਕੇ ਕੀਤੀ ਗਈ ਸੀ ਵੀ ਭਾਈ ਕੁਲਦੀਪ ਸਿੰਘ ਗੜਗੱਜ ਦੇ ਭਾਈ ਦੀ ਡੈਥ ਇੱਕ ਐਕਸੀਡੈਂਟ 'ਚ ਹੋ ਗਈ ਸੀ।
ਜੀ।
10 ਤਰੀਕ ਨੂੰ ਭੋਗ, ਇਹ ਕਿਹਾ ਜਾਂਦਾ ਵੀ 10 ਤਰੀਕ ਦੀ ਜਿਹੜੀ ਹੈ ਭੋਗ ਤੋਂ ਬਾਅਦ ਜਿਹੜਾ ਸੀ ਇਹ ਮੀਟਿੰਗ ਕਾਲ ਕੀਤੀ ਗਈ, ਲੇਕਿਨ 6 ਤਰੀਕ ਨੂੰ ਜਿਹੜੀ ਇਹ ਮੀਟਿੰਗ ਕਾਲ ਕੀਤੀ ਹੈ, ਕਈ ਪ੍ਰਕਾਰ ਦੇ ਸ਼ੰਕੇ ਪ੍ਰਗਟ ਕਰਦੀ ਹੈ।
ਹੂੰ।
ਇਹ 2 ਦਸੰਬਰ 2024 ਦੇ ਹੁਕਮਨਾਮਿਆਂ ਨੂੰ ਕਿਸੇ ਪ੍ਰਕਾਰ ਦੀ ਛੇੜਨ ਦੀ ਕੋਸ਼ਿਸ਼ ਕੀਤੀ ਗਈ ਤੇ ਪੂਰੀ ਦੁਨੀਆ ਵਿੱਚ ਸਿੱਖ ਜਿਹੜੇ ਆ ਭਾਈ ਕੁਲਦੀਪ ਸਿੰਘ ਦੇ ਤੇ ਬਾਦਲ ਦੇ ਪੁਤਲੇ ਸਾੜਨਗੇ।
ਜੀ।
ਇਹ ਨਵੀਂ ਲੀਲਾ ਪੈ ਜਾਏਗੀ। ਇਸ ਕਰਕੇ ਉਹਨਾਂ ਨੂੰ ਅਜੇ ਤੱਕ ਹਾਲ ਦੀ ਘੜੀ ਇਹਨਾਂ ਨੇ ਹਾਂ ਨਹੀਂ ਕੀਤੀ ਨਾ ਨਾ ਕੀਤੀ, ਨਾ ਹੀ ਕਰਦੇ, ਕੋਈ ਗੱਲ ਹੀ ਨਹੀਂ ਜਿਹੜੇ ਨਾ ਸਹੀ।
ਹੂੰ।
ਤੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਉਹ ਪੱਪਟ ਬਣਿਆ ਬਾਦਲ ਪਰਿਵਾਰ ਦਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਉੱਤੇ ਸਮੇਂ ਦੇ ਉੱਤੇ ਕਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਨਹੀਂ ਸੀ ਕਿਹਾ ਵੀ ਫਲਾਣਾ ਬੰਦਾ ਦੀ ਬਦਲੀ ਇੱਥੇ ਕਰ ਦਿਓ ਜੀ, ਇੱਥੇ ਕਰ ਦਿਓ, ਕਦੀ ਨਹੀਂ ਸੀ ਕਿਹਾ ਉਹਨਾਂ ਨੇ। ਉਹ ਕਹਿੰਦੇ ਸੀ ਵਰਕਰਾਂ ਨੂੰ, ਨਾ ਬਈ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਜਥੇਦਾਰ ਗੁਰਚਰਨ ਸਿੰਘ ਟੌਹੜਾ ਮੇਰੇ ਕੋਲੇ ਜੀ, ਉਹਨਾਂ ਕੋਲ ਜਾ ਕੇ ਕੰਮ ਦੱਸੋ ਕਿਹੜਾ ਕਿਹੜਾ ਨਹੀਂ ਹੈਗਾ।
ਹੂੰ।
ਤੇ ਹੁਣ ਤੇ ਉੱਪਰ ਵੀ ਬਾਦਲ ਤੇ ਥੱਲੇ ਵੀ ਬਾਦਲ ਤੇ ਸੱਜੇ ਵੀ ਬਾਦਲ ਤੇ ਖੱਬੇ ਵੀ ਬਾਦਲ, ਬਾਦਲ ਹੀ ਬਾਦਲ, ਬਾਦਲ ਹੀ ਬਾਦਲ ਦਿਖਾਈ ਦਿੰਦਾ ਜੀ।
ਬਿਲਕੁਲ, ਕੱਲ੍ਹ ਨੂੰ ਇਕੱਤਰਤਾ ਹੋਣ ਜਾ ਰਹੀ ਹੈ ਜਥੇਦਾਰ ਸਾਹਿਬਾਨਾਂ ਦੀ ਵੀ, ਉਸ ਤੋਂ ਬਾਅਦ ਕੀ ਹੁੰਦਾ। ਧਾਮੀ ਸਾਹਿਬ ਨੇ ਤਾਂ ਆਪਣਾ ਖਹਿੜਾ ਛੁਡਾਉਣ ਦੀ ਕੀਤੀ ਹੈ ਕਿ ਮੰਗ ਪੱਤਰ ਜਿਹੜਾ ਸੀ ਅੱਗੇ ਦੇ ਦਿੱਤਾ, ਤੇ ਕੀ ਮੁੜ ਅਪੀਲ ਜੋ 5 ਮੈਂਬਰੀ ਕਮੇਟੀ ਨੇ ਕੀਤੀ ਹੈ, ਧਾਮੀ ਸਾਹਿਬ ਉਸ ਤੇ ਵਿਚਾਰ ਤਾਂ ਹੁਣ ਨਹੀਂ ਕਰਨਗੇ। ਉਹਨਾਂ ਨੇ ਕਹਿ ਦਿੱਤਾ ਕਿ ਜਥੇਦਾਰ ਹੀ ਕਰਨਗੇ। ਜਥੇਦਾਰ ਵੀ ਕੀ ਇਸ ਦੇ ਉੱਤੇ ਫੈਸਲਾ ਸੁਣਾਉਂਦੇ ਨੇ, ਇਹ ਤਾਂ ਦੇਖਣ ਵਾਲੀ ਗੱਲ ਹੈ। ਅੱਜ sgpc ਦਾ ਵਿਸ਼ੇਸ਼ ਇਜਲਾਸ ਵੀ ਸੀ ਭੱਟੀ ਸਾਹਿਬ, ਉਸ ਦੌਰਾਨ ਕੀ ਕੁਝ ਹੋਇਆ, ਕਿਹੜਾ ਮਤਾ ਪਾਸ ਕੀਤਾ ਗਿਆ?
ਇਹ ਕਹਿੰਦੇ ਜੀ ਅਸੀਂ ਅਪੀਲ ਰੂਪ ਦੇ ਵਿੱਚ ਮਤਾ ਪਾਸ ਕੀਤਾ ਵੀ ਅਕਾਲ ਤਖਤ ਧਾਰਮਿਕ, ਨੈਤਿਕ ਤੇ ਅਧਿਆਤਮਿਕ ਤੌਰ ਤੇ ਸਿੱਖਾਂ ਦੀ ਅਗਵਾਈ ਕਰਦਾ ਵਾ ਤੇ ਸਾਰੇ ਤਖਤ ਜਿਹੜੇ ਗੁਰਮਰਿਆਦਾ ਅਨੁਸਾਰ ਪ੍ਰਭੂ ਸੱਤਾ ਸੰਪੰਨ ਨੇ।
ਲੇਕਿਨ ਨਾਲ ਇਹ ਵੀ ਕਹਿੰਦੇ ਆ ਵੀ ਅਕਾਲ ਤਖਤ ਸੁਪਰੀਮ। ਹੁਣ ਇਹਨਾਂ ਨੇ ਕਿਹਾ ਵੀ ਅਕਾਲ ਤਖਤ ਸੁਪਰੀਮ ਆ ਤੇ ਉਹਦੀ ਸਰਵਉੱਚਤਾ ਬਣਾਈ ਰੱਖਣੀ ਜਾਣੀ ਚਾਹੀਦੀ ਹੈ, ਪ੍ਰਵਾਨ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਵੀ ਜਿਹੜੇ ਇਹਦੇ ਵਿਧੀ ਵਿਧਾਨ ਦੀ ਰੋਸ਼ਨੀ, ਜਥੇਦਾਰ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਪੰਥਕ ਰਵਾਇਤਾਂ ਨੂੰ ਕਦੀ ਵੀ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਕੌਮੀ ਫੈਸਲੇ ਜਿਹੜੇ ਨੇ ਉਹ ਅਕਾਲ ਤਖਤ ਤੇ ਹੋਣਗੇ ਤੇ ਜਿਹੜੇ ਰੀਜਨਲ ਫੈਸਲੇ ਨੇ ਉਹ ਬਾਹਰ ਦੇ ਤਖਤ ਆਪਣੇ ਲੈਵਲ ਤੇ ਕੋਈ ਕਾਰਵਾਈ ਕਰ ਸਕਦੇ ਨੇ। ਇਸ ਕਰਕੇ ਉਹਨਾਂ ਇਹ ਵੀ ਗੱਲ ਕਹੀ ਵੀ ਜਥੇਦਾਰ ਨੂੰ ਐਮਰਜੈਂਸੀ ਮੀਟਿੰਗ ਬੁਲਾਉਣੀ ਹੋਵੇ ਤੇ ਬੜਾ ਸੋਚ ਸਮਝ ਕੇ ਬੁਲਾਵੇ। ਆਮ ਤੌਰ ਤੇ ਜਿਹੜੀ ਮੀਟਿੰਗ ਬੁਲਾਉਣੀ ਉਹਦਾ ਏਜੰਡਾ ਤੇ ਜਥੇਦਾਰਾਂ ਨੂੰ ਘੱਟੋ ਘੱਟ ਜਿਹੜੇ ਬਾਕੀ ਜਥੇਦਾਰ ਨੇ ਉਹਨਾਂ ਨੂੰ 7 ਦਿਨ ਪਹਿਲਾਂ ਦੱਸਿਆ ਜਾਵੇ।
ਹੂੰ।
ਹੁਣ ਉਹਦੇ ਵਿੱਚ ਦੱਸਦੇ ਕਿ ਨਹੀਂ ਦੱਸਦੇ, ਇਹਨਾਂ ਨੇ ਕਿਹਾ ਵੀ 19 ਨਵੰਬਰ 2003 ਨੂੰ ਇੱਕ ਫੈਸਲਾ ਹੋਇਆ ਸੀ ਅਕਾਲ ਤਖਤ ਦੇ ਉੱਤੇ,
ਜੀ।
ਜਿਹਦੇ ਵਿੱਚ ਇਹੀ ਫੈਸਲਾ ਕੀਤਾ ਗਿਆ ਸੀਗਾ ਵੀ ਜਿਹੜੇ ਬਾਹਰਲੇ ਤਖਤ ਹੈ ਉਹ ਰੀਜਨਲ ਮਸਲੇ ਹੱਲ ਕਰ ਸਕਦੇ, ਲੇਕਿਨ ਕੌਮੀ ਮਸਲੇ ਅਕਾਲ ਤਖਤ ਤੇ ਹੋਣਗੇ।
ਹੂੰ।
ਉਸ ਸੰਦਰਭ 'ਚ ਇਹਨਾਂ ਕਿਹਾ। ਬਾਕੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਬੜੇ ਠੰਡੇ ਮਾਹੌਲ ਦੇ ਵਿੱਚ ਸਾਡੀ ਹੋਈ ਆ, ਮੀਟਿੰਗ ਹੋਈ ਆ, ਤੇ ਅਕਾਲ ਤਖਤ ਦੇ ਉੱਤੇ ਸ਼ਿਕਾਇਤਾਂ ਜਿਹੜੀਆਂ ਆ ਰਹੀਆਂ ਉਹਨਾਂ ਦੀ ਬੜੀ ਭਰਮਾਰ।
ਹੂੰ।
ਅਕਾਲ ਤਖਤ ਫਿਰ ਧਰਮ ਪ੍ਰਚਾਰ ਕਮੇਟੀ ਨੂੰ ਭੇਜ ਦਿੰਦਾ ਤੇ ਧਰਮ ਪ੍ਰਚਾਰ ਕਮੇਟੀ ਅੱਗੇ ਪ੍ਰਚਾਰਕਾਂ ਦੀ ਡਿਊਟੀ ਲਾ ਦਿੰਦਾ ਤੇ ਸਾਡੇ ਪ੍ਰਚਾਰ ਦੇ ਵਿੱਚ ਵਿਘਨ ਪੈਂਦਾ। ਤੇ ਬੀਬੀ ਕਿਰਨਜੀਤ ਕੌਰ ਨੇ ਇੱਕ ਮਤਾ ਪਾਸ ਕੀਤਾ ਵੀ ਇੱਕ ਐਡਵਾਈਜ਼ਰੀ ਕਮੇਟੀ ਬਣਾਈ ਜਾਵੇ ਜਿਹੜੀ ਉਹ ਸ਼ਿਕਾਇਤਾਂ ਤੇ ਵਿਚਾਰ ਚਰਚਾ ਕਰਕੇ ਤੇ ਆਪਣੀ ਰਾਏ ਦੇਵੇ।
ਜੀ।
ਜੇ ਕੋਈ ਵਿਅਕਤੀ ਉਹ ਤੋਂ ਸੰਤੁਸ਼ਟ ਨਹੀਂ ਤੇ ਉਹਨੂੰ ਬਕਾਇਦਾ ਤੌਰ ਤੇ ਆਪਣੀ ਅਪੀਲ ਅਕਾਲ ਤਖਤ ਤੇ ਕਰਨ ਦਾ ਅਧਿਕਾਰ। ਠੀਕ ਆ, ਇਹ ਐਡਵਾਈਜ਼ਰੀ ਕਮੇਟੀ ਦਾ ਮਾਮਲਾ ਤੇ ਪਹਿਲਾਂ ਵੀ ਸਾਹਮਣੇ ਆਇਆ ਸੀਗਾ, ਲੇਕਿਨ ਅਸਰ ਕੋਈ ਨਹੀਂ ਕਰਦਾ।
ਹੂੰ।
ਹੁਣ ਅੱਜ ਇਹਨਾਂ ਨੇ ਵੇਖੋ, ਪਹਿਲੀ ਗੱਲ ਤੇ ਇਹ ਆ ਵੀ ਦਿੱਲੀ ਕਮੇਟੀ ਲੈ ਲਓ ਤੁਸੀਂ, ਹਰਿਆਣਾ ਕਮੇਟੀ ਲੈ ਲਓ, ਪਟਨਾ ਸਾਹਿਬ ਕਮੇਟੀ ਲੈ ਲਓ, ਹਜੂਰ ਸਾਹਿਬ ਕਮੇਟੀ ਲੈ ਲਓ, ਹੋਰ ਕੋਈ ਕਮੇਟੀਆਂ ਲੈ ਲਓ ਵੱਡੀਆਂ, ਕੀ ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਵੀ ਸਾਡੀ ਅਸੀਂ ਇੱਕ ਅਪੀਲ ਕਰਨ ਜਥੇਦਾਰ ਨੂੰ?
ਜੀ। ਜੀ।
ਇਹਨਾਂ ਦੇ ਆਗੂ ਤੇ ਇਹ ਕਹਿੰਦੇ ਵੀ ਜਥੇਦਾਰ ਦਾ ਅਧਿਕਾਰ ਖੇਤਰ ਉਹਦੇ ਸਕੱਤਰੇਤ ਤੋਂ ਬਾਹਰ ਨਹੀਂ ਹੈਗਾ।
ਹੂੰ।
ਮੈਂ ਫਿਰ ਸਪਸ਼ਟ ਕਰ ਦਿਆਂ ਵੀ ਨਹੀਂ, ਜਥੇਦਾਰ ਦਾ ਅਧਿਕਾਰ ਤੇ 170 ਦੇਸ਼ਾਂ ਦੇ ਵਿੱਚ ਸਿੱਖ ਵਸਦੇ, ਜਿੱਥੋਂ ਤੱਕ ਸਿੱਖ ਵਸਦਾ ਉੱਥੋਂ ਤੱਕ ਜਥੇਦਾਰ ਦਾ ਅਧਿਕਾਰ ਖੇਤਰ ਹੈਗਾ।
ਜੇ ਨਹੀਂ ਹੈਗਾ ਤੇ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਸ਼ੰਭੂ ਬਾਰਡਰ ਨਹੀਂ ਕ੍ਰੋਸ ਕਰਦਾ ਅੱਜ ਕੱਲ੍ਹ।
ਜੀ।
ਤੋਂ ਬਾਹਰ ਨਹੀਂ ਜਾਂਦਾ ਉਹਦਾ। ਤੇ ਫਿਰ ਤੁਸੀਂ ਆ ਜਿਹੜੇ ਅੱਜ ਅਪੀਲ ਕਹਿੰਦੇ ਹੋ, ਅਪੀਲ ਨਹੀਂ, ਇਹ ਵੀ ਤੁਹਾਡਾ ਆਦੇਸ਼ ਆ ਜਥੇਦਾਰ। ਉਸ ਟਾਈਮ ਦੀ ਅਪੀਲ ਤੁਸੀਂ ਕਹਿ ਕੇ ਤੇ ਜ਼ਰੂਰ ਆਪਣਾ ਪਿੱਛਾ ਛੁਡਾ ਰਹੇ ਹੋ, ਲੇਕਿਨ ਆਦੇਸ਼ ਦੇ ਰਹੇ ਹੋ ਤੁਸੀਂ ਜਥੇਦਾਰ। ਚਲੋ ਕੋਈ ਗੱਲ ਨਹੀਂ, ਦਿਓ ਆਦੇਸ਼, ਅਜੇ ਜਥੇਦਾਰ ਵੇਖਣਗੇ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਕਹਿ ਦਿੱਤਾ ਵੀ ਐਮਰਜੈਂਸੀ ਮੀਟਿੰਗ ਦੀ ਕਾਲ ਕੀਤੀ ਜਾ ਸਕਦੀ, ਲੇਕਿਨ ਰੈਗੂਲਰ ਮੀਟਿੰਗ ਜਿਹੜੀ ਉਹ ਇੱਕ ਹਫ਼ਤਾ ਪਹਿਲਾਂ ਸਭ ਨੂੰ ਏਜੰਡਾ ਦੱਸਿਆ ਜਾਵੇ ਤੇ ਬਕਾਇਦਾ ਤੌਰ ਤੇ ਜਥੇਦਾਰ ਨੂੰ ਜਾਣਕਾਰੀ ਦਿੱਤੀ ਜਾਵੇ। ਜਿਹੜੀ ਕੱਲ੍ਹ ਦੀ ਮੀਟਿੰਗ
ਜੀ।
ਉਹਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ ਹਰਜੋਤ ਸਿੰਘ ਬੈਂਸ ਪੇਸ਼ ਹੁੰਦੇ ਕਿ ਨਹੀਂ ਹੁੰਦੇ ਇਹ ਨਹੀਂ ਪਤਾ, ਲੇਕਿਨ ਉਹਨਾਂ ਕਿਹਾ ਸੀ ਮੈਨੂੰ ਬੁਲਾਇਆ ਤੇ ਮੈਂ ਨੰਗੇ ਪੈਰੀਂ ਜਾਊਂ।
ਨਹੀਂ ਜਾਊਂਗਾ ਜੀ।
ਦੂਸਰੇ ਪਾਸੇ ਭਾਈ ਵੀਰ ਸਿੰਘ ਜਿਨ੍ਹਾਂ ਨੇ ਉਹ ਪੰਜਾਬੀ ਗਾਣਾ ਗਾਇਆ ਸੀ ਉਹਨਾਂ ਨੂੰ ਬੁਲਾਇਆ ਵਾ। ਤੇ ਤੀਸਰੇ ਪਾਸੇ ਇੱਕ ਜਿਹੜੇ ਜਸਵੰਤ ਸਿੰਘ ਜਫਰ ਭਾਸ਼ਾ ਵਿਭਾਗ ਦੇ ਸਾਡੇ ਡਾਇਰੈਕਟਰ ਨੇ, ਉਹਨਾਂ ਨੂੰ ਬੁਲਾਇਆ।
ਡਾਇਰੈਕਟਰ।
ਇਹ ਤਿੰਨ ਬੰਦਿਆਂ ਦਾ ਫੈਸਲਾ ਕਰਨਾ, ਕੀ ਕਰੋਗੇ? ਭਾਂਡੇ ਮੰਜਾਓਗੇ, ਚੰਗੀ ਗੱਲ ਆ। ਅਕਾਲ ਤਖਤ ਦੇ ਉੱਤੇ ਜਿਹੜਾ ਗੁਰੂ ਘਰ ਦੀ ਸੇਵਾ ਕਰਕੇ ਜਾਂਦਾ ਉਹ ਵੱਡਾ ਹੋ ਕੇ ਜਾਂਦਾ, ਛੋਟਾ ਹੋ ਕੇ ਨਹੀਂ ਜਾਂਦਾ। ਲੋਕਾਂ ਦੇ ਸਤਿਕਾਰ ਉਹਦਾ ਵੱਧ ਜਾਂਦਾ ਵਾ। ਇਸ ਕਰਕੇ ਚੰਗੀ ਗੱਲ ਆ, ਤੁਸੀਂ ਲਓ ਤਨਖਾਹ, ਕਿਉਂਕਿ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਹੁੰਦੇ ਸੀ 1984 ਜਦੋਂ ਅਟੈਕ ਹੋਇਆ ਤੇ 1994 ਜਦੋਂ 500 ਉਹਨਾਂ ਕੋਲ 506 ਗਿਆ ਛੇਕ ਦਿੱਤਾ ਗਿਆ ਸੀ, ਤੇ 1994 ਜਦੋਂ ਪੇਸ਼ ਹੁੰਦੇ ਅਕਾਲ ਤਖਤ ਤੇ, ਤੇ ਸਭ ਤੋਂ ਸਖਤ ਸਜ਼ਾ ਅੱਜ ਤੱਕ ਜਿਹੜੀ ਲਾਈ ਗਈ ਸੀ ਉਹ ਸਰਦਾਰ ਬੂਟਾ ਸਿੰਘ ਨੂੰ ਲਾਈ ਗਈ ਸੀ। ਸਜ਼ਾ ਭੁਗਤੀ, ਸਜ਼ਾ ਭੁਗਤਣ ਤੋਂ ਬਾਅਦ ਆਪਣੀ ਖੇਮਾ ਜਾਚਨਾ ਦੀ ਅਰਦਾਸ ਕਰਾਈ ਤੇ ਤੁਸੀਂ ਇਹ ਹਿਸਾਬ ਲਾ ਲਓ ਉਹ ਫਿਰ ਜਾ ਕੇ ਕੇਂਦਰ 'ਚ ਮੰਤਰੀ ਬਣ ਗਏ ਸੀ। ਇਹ ਬੰਦਾ ਵੱਡਾ ਹੋ ਕੇ ਜਾਂਦਾ, ਛੋਟਾ ਨਹੀਂ ਹੁੰਦਾ ਜੀ।
ਕੀ ਲੱਗਦਾ ਕਿ ਭਲਕੇ ਜਿਹੜੀ ਇਕੱਤਰਤਾ ਤਾਂ ਹੋਣੀ ਹੈ, ਇਸ ਦੇ ਵਿੱਚ ਡਾਕਟਰ ਕਰਮਜੀਤ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ, ਉਹਨਾਂ ਨੂੰ ਜੋ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣ, ਉਸ ਬਾਰੇ ਵੀ ਚਰਚਾ ਹੋਵੇਗੀ?
ਉਹਨਾਂ ਦੇ ਦੋ ਵੱਡੇ ਸਿਪਾਹ ਸਲਾਰ ਨੇ, ਡਾਕਟਰ ਅਮਰਜੀਤ ਸਿੰਘ ਤੇ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ, ਜਿਹੜੇ ਅਕਾਲ ਤਖਤ ਦੀ ਸਲਾਹਕਾਰ ਕਮੇਟੀ ਦੇ ਮੈਂਬਰ ਨੇ। ਉਹਦਾ ਕੀ ਵਿਗਾੜ ਲੂ ਕੋਈ?
ਜੀ।
ਉਹਨਾਂ ਜੋ ਜਥੇਦਾਰ ਨੂੰ ਕਿਹਾ ਉਹ ਕੁਛ ਹੀ ਹੋਣਾ ਵਾ।
ਜਥੇਦਾਰ ਨੇ ਭਾਵੇਂ ਜ਼ਰੂਰ ਜੋ ਕੁਝ ਉਹਨਾਂ ਨੇ ਕਿਹਾ ਸੀ ਉਹਦੀ ਨਿੰਦਾ ਕੀਤੀ ਸੀ ਵੀ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਵੀ ਵੇਦਾਂ ਦੀਆਂ ਜਿਹੜੀਆਂ ਕਰਮ ਕਾਂਡ ਦੇ ਉਹਨਾਂ ਨੂੰ ਤੁਸੀਂ ਗੁਰਬਾਣੀ ਨਾਲ ਜੋੜਨ ਦੀ ਗੱਲ ਕੀਤੀ, ਉਹ ਕੋਈ ਵੀ ਸਿੱਖ ਮੰਨਣ ਲਈ ਤਿਆਰ ਨਹੀਂ।
ਜੀ।
ਮੇਰਾ ਖਿਆਲ ਨਹੀਂ ਵੀ ਉਹਨਾਂ ਦੇ ਖਿਲਾਫ ਕੋਈ ਸਖਤ ਤੋਂ ਸਖਤ ਕਾਰਵਾਈ, ਵਾਰਨਿੰਗ ਹੋ ਜਾਊਗੀ ਜਦੋਂ ਠੀਕ, ਅੱਗੇ ਤੋਂ ਖਿਆਲ ਰੱਖਿਓ, ਬਾਕੀ ਕੁਝ ਹੋਣ ਵਾਲਾ ਨਹੀਂ।
ਹੂੰ।
ਕਿਉਂਕਿ ਦੋ ਸਿਪਾਹ ਸਲਾਰ ਜਿਨ੍ਹਾਂ ਦਾ ਜਥੇਦਾਰ ਤੇ ਪ੍ਰਭਾਵ ਆ, ਡਾਕਟਰ ਅਮਰਜੀਤ ਸਿੰਘ ਤੇ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ, ਜਿਹੜੇ ਸਲਾਹਕਾਰ ਕਮੇਟੀ ਦੇ ਮੈਂਬਰ ਨੇ ਅਕਾਲ ਤਖਤ ਦੇ ਜੀ।
ਪਰ ਸਾਹਿਬ, ਰਾਘਵ ਚੱਢਾ ਦਾ ਵੀ ਅੱਜਕੱਲ ਪੰਜਾਬ ਦੀ ਸਿਆਸਤ 'ਚ ਕੁਝ ਜ਼ਿਆਦਾ ਜ਼ਿਕਰ ਨਹੀਂ ਹੋ ਰਿਹਾ, ਉਹ ਵੀ ਜ਼ਿਆਦਾ ਸਰਗਰਮ ਨਜ਼ਰ ਨਹੀਂ ਆ ਰਹੇ। ਪਹਿਲਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਸਰਗਰਮੀਆਂ ਸੀ, ਪਰ ਹੁਣ ਨਹੀਂ ਨਜ਼ਰ ਆਉਂਦੇ ਉਹ। ਕੀ ਲੱਗਦਾ ਹੈ ਕਿ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਹੈ? ਕਿਉਂਕਿ ਲਗਾਤਾਰ ਦਿੱਲੀ ਤੋਂ ਆਏ ਜੋ ਵੀ ਨੇਤਾ ਸੀ ਉਹਨਾਂ ਦਾ ਵਿਰੋਧ ਹੁੰਦਾ ਹੈ ਕਿ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਦਿੱਲੀ ਤੋਂ ਆ ਕੇ ਆਪਣੀ ਚਲਾਉਂਦੇ ਨੇ ਇਸ ਗੱਲ ਦਾ, ਤੇ ਜਾਂ ਫਿਰ ਰਾਘਵ ਚੱਢਾ ਖੁਦ ਹੀ ਆਪਣੀ ਇੱਛਾ ਦੇ ਨਾਲ ਪਿੱਛੇ ਹਟ ਗਏ ਨੇ, ਕੀ ਲੱਗਦਾ ਤੁਹਾਨੂੰ?
ਰਾਘਵ ਚੱਢੇ ਬਾਰੇ ਕਿਹਾ ਜਾਂਦਾ ਸੀਗਾ 2022 ਦੇ ਵਿੱਚ ਜਦੋਂ ਪੰਜਾਬ ਸਰਕਾਰ ਬਣਦੀ ਤੇ ਤਿੰਨ ਲਫ਼ਜ਼ ਹੁੰਦੇ ਸੀ, ਇੱਕ ਮੁੱਖ ਮੰਤਰੀ, ਇੱਕ ਸੁਪਰ ਮੁੱਖ ਮੰਤਰੀ, ਇੱਕ ਚੀਫ ਮੁੱਖ ਮੰਤਰੀ।
ਹੂੰ।
ਮੁੱਖ ਮੰਤਰੀ ਤੇ bhagwant mann ਹੋ ਗਏ ਤੇ ਸੁਪਰ ਮੁੱਖ ਮੰਤਰੀ ਚੱਢਾ ਸਾਹਿਬ ਹੋ ਗਏ ਜੀ। ਚੱਢਾ ਸਾਹਿਬ ਦੇ ਕੋਲੇ ਹਰ ਫਾਈਲ ਜਾਂਦੀ ਸੀ ਸਰਕਾਰ ਦੀ। ਇਹਨਾਂ ਨੂੰ ਚੀਫ ਐਡਵਾਈਜ਼ਰ ਲਾਇਆ ਸੀ ਤੇ ਬਾਅਦ ਵਿੱਚ ਮਾਨ ਸਾਹਿਬ ਨੇ ਇਹਨਾਂ ਨੂੰ ਮਨਜ਼ੂਰ ਨਹੀਂ ਕੀਤਾ ਤੇ ਉਹ ਜਿਹੜਾ ਪ੍ਰੋਜੈਕਟ ਸੀ ਉਹ ਖਤਮ ਕਰਤਾ ਸੀ। ਇਹ ਚੀਫ ਐਡਵਾਈਜ਼ਰ ਲੱਗ ਕੇ ਬਕਾਇਦਾ ਤੌਰ ਤੇ ਸਾਰੀਆਂ ਫਾਈਲਾਂ ਚੈੱਕ ਕਰਦੇ ਸੀਗੇ।
ਹੂੰ।
ਤੇ ਇਹਨਾਂ ਨੇ ਆਪਣੀ 50 ਨੰਬਰ ਕੋਠੀ ਉਸੇ ਪੈਟਰਨ ਤੇ ਬਣਾਈ ਸੀ ਜਿਸ ਪੈਟਰਨ ਦੇ ਉੱਤੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ ਕੋਠੀ ਆ। ਉਸੇ ਤਰ੍ਹਾਂ ਜਿਹੜੀਆਂ ਕੰਡਿਆਲੀ ਤਾਰ ਲਾਈ ਗਈ, ਉੱਥੇ ਤੇ ਇੱਕ ਪਿਕਟ ਬਣਾਈ ਗਈ ਆਪਣੇ ਕੋਠੇ ਦੇ ਉੱਤੇ, ਉਸੇ ਤਰ੍ਹਾਂ ਹੀ ਬਾਹਰ ਜਿਹੜੀ ਸੀ ਸਿਕਿਉਰਿਟੀ ਲਾਈ ਗਈ। ਮਤਲਬ ਪੂਰਾ ਵੀਆਈਪੀ ਟ੍ਰੀਟਮੈਂਟ ਤੇ ਮੁੱਖ ਮੰਤਰੀ ਦੇ ਟਾਈਪ ਰੱਖਿਆ ਉਹਨਾਂ ਨੇ।
ਜੀ।
ਜਿਹੜੀਆਂ ਗੱਡੀਆਂ ਸੀ, ਲੋਕ ਕੰਮ ਕਰਾਉਣ ਆਉਂਦੇ ਸੀ, ਆਰਸੀ ਨੂੰ ਮਿਲ ਕੇ ਆ ਗਏ। ਨਿਕ ਨੇਮ ਨੂੰ ਆਰਸੀ ਕਹਿੰਦੇ ਸੀ, ਰਾਘਵ ਚੱਢਾ ਮਤਲਬ ਕਹਿਣ ਤੋਂ ਆਰਸੀ ਸਾਡੀ ਗੱਲ ਹੋ ਗਈ। ਲੇਕਿਨ ਜਦੋਂ ਮੁੱਖ ਮੰਤਰੀ bhagwant mann ਨੇ ਉਹਨਾਂ ਦੀ ਪ੍ਰਪੋਜ਼ਲ ਨਾ ਕੀਤੀ ਤੇ ਉਹ ਫਿਰ ਇੱਥੋਂ ਦਿੱਲੀ ਚਲੇ ਗਏ, ਲੇਕਿਨ ਆਉਂਦੇ ਜਾਂਦੇ ਰਹੇ ਫਿਰ ਵੀ।
ਹੂੰ।
ਦਿੱਲੀ ਜਾਣ ਤੋਂ ਬਾਅਦ ਇਹ ਸ਼ਾਦੀ 'ਚ ਆਪਣੀ ਰੁੱਝ ਗਏ। ਸ਼ਾਦੀ ਤੋਂ ਬਾਅਦ ਇਹ ਵਿਦੇਸ਼ ਚਲੇ ਜਾਂਦੇ ਆ। ਜਦੋਂ ਵਿਦੇਸ਼ ਜਾਂਦੇ ਆ ਤੇ ਇਹਨਾਂ ਦਾ ਨਾਲ ਜਿਹੜਾ ਦਿੱਲੀ ਜਲ ਬੋਰਡ ਘੁਟਾਲਾ, ਉਹ 'ਚ ਨਾਂ ਆ ਜਾਂਦਾ ਇਹਨਾਂ ਦਾ।
ਜੀ।
ਇਹ ਉੱਥੇ ਆਉਂਦੇ ਤੇ ਇਹਨਾਂ ਦੀ ਈਡੀ ਨੇ ਗ੍ਰਿਫਤਾਰੀ ਪੱਕੀ ਸੀ।
ਹੂੰ।
ਲੇਕਿਨ ਇਹਨਾਂ ਦੀ ਜਿਹੜੀ ਸਾਲੀ ਪ੍ਰਿਯੰਕਾ ਚੋਪੜਾ ਸੀਗਾ, ਉਹਨੇ ਜਾ ਕੇ ਫਿਰ ਸ਼ਾਹ ਨਾਲ ਗੱਲ ਕੀਤੀ ਵੀ ਸ਼ਾਹ ਜੀ, ਮੇਰਾ ਭਾਈਆ ਤੇ ਇਹ ਗੱਲ ਤੇ ਇਹਦਾ ਬਚਾਅ ਕਰੋ। ਕਹਿੰਦੇ ਕਰ ਦਿੰਦੇ, ਕੋਈ ਗੱਲ ਨਹੀਂ। ਉਦੋਂ ਫਿਰ ਸਰਗਰਮੀਆਂ ਬਿਲਕੁਲ ਖਤਮ ਕਰਤੀਆਂ ਨਾ ਆਪਣੀਆਂ, ਘਟਾਤੀਆਂ ਸਰਗਰਮੀਆਂ ਆਪਣੀਆਂ।
ਜਦੋਂ ਇਹਨਾਂ ਨੇ ਆਪਣੀਆਂ ਸਰਗਰਮੀਆਂ ਟੋਟਲੀ ਘਟਾ ਦਿੱਤੀਆਂ ਤੇ ਫਿਰ ਉੱਥੋਂ ਆਏ, ਇਹਨਾਂ ਨੂੰ ਕਿਸੇ ਪੁੱਛਿਆ ਤੱਕ ਨਹੀਂ, ਤੇ ਉਦੋਂ ਬਾਅਦ ਮੁੜ ਕੇ ਪੰਜਾਬ ਵੜੇ ਹੀ ਨਹੀਂ ਹੈ।
ਹੂੰ।
ਨਹੀਂ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਸਿਪਾਹ ਸਲਾਰ ਇਹ ਬਣੇ ਹੁੰਦੇ ਸੀ।
ਜੀ।
ਰਾਜ ਸਭਾ ਮੈਂਬਰੀ ਮਿਲ ਗਈ ਤੇ ਰਾਜ ਸਭਾ ਮੈਂਬਰੀ ਇੱਕ ਵਾਰੀ ਇਹਨਾਂ ਨੂੰ ਕਿਹਾ ਕਿ ਤੁਸੀਂ ਰਾਜ ਸਭਾ ਮੈਂਬਰੀ ਛੱਡ ਦਿਓ, ਤੁਹਾਨੂੰ ਬਰਨਾਲੇ ਤੋਂ ਚੋਣ ਲੜਾ ਕੇ ਤੇ ਮੰਤਰੀ ਬਣਾ ਦਿਆਂਗੇ ਪੰਜਾਬ ਸਰਕਾਰ 'ਚ। ਕਹਿੰਦੇ ਨੋ, ਮੈਂ ਨਹੀਂ ਛੱਡਦਾ।
ਹੂੰ।
ਇਸ ਕਰਕੇ ਇਹਨਾਂ ਨੂੰ 50 ਨੰਬਰ ਕੋਠੀ ਦਿੱਤੀ ਸੀ, ਉਹ ਇਹਨਾਂ ਕੋਲ ਛਡਾ ਲਈ ਗਈ ਆ, ਉੱਥੇ ਬਕਾਇਦਾ ਸਫਾਈ ਸੁਫਾਈ ਕਰ ਦਿੱਤੀ ਗਈ ਆ। ਉਹ ਕਿਹਨੂੰ ਮਿਲਦੀ ਹੈ ਕਰਮਾਂ ਵਾਲੀ ਕੋਠੀ, ਇਹ ਨਹੀਂ ਪਤਾ। ਲੇਕਿਨ ਰਾਘਵ ਚੱਢਾ ਨੇ ਲਗਭਗ ਸਿਆਸਤ ਤੋਂ ਸੰਨਿਆਸ ਲੈ ਲਿਆ, ਐਲਾਨ ਨਹੀਂ ਕੀਤਾ, ਸੰਨਿਆਸ ਲੈ ਲਿਆ। ਅੱਗੇ ਇਹ ਵਿਧਾਨ ਸਭਾ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਹੀ ਕਾਫੀ ਬੋਲਦੇ ਸੀਗੇ, ਲੇਕਿਨ ਉਹ ਵੀ ਛੱਡ ਦਿੱਤਾ ਇਹਨਾਂ ਨੇ ਹੁਣ।
ਹੂੰ।
ਇਹਦਾ ਮਤਲਬ ਸਿਆਸਤ ਤੋਂ ਸੰਨਿਆਸ ਲੈ ਕੇ ਵੀ ਆਪਣਾ ਵਪਾਰ ਕਰਨਾ ਚਾਹੁੰਦੇ ਨੇ ਜੀ।
ਜੀ। ਪਰ ਸਰ, ਪਾਣੀਆਂ ਦੇ ਮੁੱਦਾ ਜਿਹੜਾ ਉਹ ਲਗਾਤਾਰ ਭਖਿਆ ਹੋਇਆ ਹੈ। ਅੱਜ ਫਿਰ ਇੱਕ ਵਾਰ ਪੰਜਾਬ ਤੇ ਹਰਿਆਣੇ ਦੇ ਸੀਐਮਸ ਦੀ ਮੀਟਿੰਗ ਹੋਈ ਹੈ। ਪਹਿਲਾਂ ਵੀ ਮੀਟਿੰਗਾਂ ਹੋਈਆਂ ਪਰ ਬੇਸਿੱਟਾ ਨਿਕਲੀਆਂ। ਪਿਛਲੇ ਦਿਨੀ ਸੁਪਰੀਮ ਕੋਰਟ ਨੇ ਵੀ ਹਰਿਆਣੇ ਦਾ ਪੱਖ ਪੂਰ ਦਿੱਤਾ, ਉਹਨਾਂ ਨੇ ਕਿਹਾ ਕਿ ਹਰਿਆਣੇ ਨੂੰ ਪਾਣੀ ਦਿਓ, ਤੇ ਹੁਣ ਅਗਲੀ ਸੁਣਵਾਈ ਜਿਹੜੀ ਉਹ 13 ਤਰੀਕ ਨੂੰ ਹੋਣ ਜਾ ਰਹੀ ਹੈ। ਉਸ ਤੋਂ ਪਹਿਲਾਂ ਹੀ ਪੰਜਾਬ ਤੇ ਹਰਿਆਣੇ ਦੇ ਸੀਐਮ ਦੀ ਕੇਂਦਰ ਦੇ ਜਲ ਸ਼ਕਤੀ ਮੰਤਰੀ ਦੇ ਨਾਲ ਮੁਲਾਕਾਤ ਹੋਈ ਹੈ। ਇਸ ਮੀਟਿੰਗ ਦੇ ਦੌਰਾਨ ਕੀ ਕੁਝ ਹੋਇਆ? ਅੱਜ ਵੀ ਕੋਈ ਸਿੱਟਾ ਨਿਕਲਿਆ ਜਾਂ ਫਿਰ ਬੇਸਿੱਟਾ ਹੀ ਰਹੀ ਮੀਟਿੰਗ?
ਕਹਿੰਦੇ ਹੁੰਦੇ ਆ ਵੀ ਕੁੜੀ ਪੇਟ ਦਾਣੇ ਖੇਤ ਆ ਜਵਾਈਆ ਮੰਡੇ ਖਾ, ਉਹ ਹਾਲ ਆ ਸਾਡੀ ਪੰਜਾਬ ਸਰਕਾਰ। ਹਰਿਆਣਾ ਨੇ ਤੇ ਆਪਣਾ ਪੱਖ ਰੱਖਿਆ, ਜਿਹੜੀ ਕੇਂਦਰੀ ਜਲ ਸਰੋਤ ਮੰਤਰੀ ਦੀ ਅਗਵਾਈ ਹੇਠ ਸੀਐਮ ਸੁਪਰੀਮ ਕੋਰਟ ਦੇ ਕਹਿਣ ਤੇ ਮੀਟਿੰਗ ਹੋਈ ਹੈ।
ਹੂੰ।
ਪੰਜਾਬ ਦੇ ਮੁੱਖ ਮੰਤਰੀ ਸ਼ਾਮਲ, ਹਰਿਆਣੇ ਦੇ ਮੁੱਖ ਮੰਤਰੀ ਸ਼ਾਮਲ ਹੋਏ।
ਜੀ।
ਉਹਨਾਂ ਦੇ ਮੰਤਰੀ ਜਾਂ ਕਿਤੇ ਸੰਤਰੀ ਨੇ ਕਿਸੇ ਪ੍ਰਕਾਰ ਦਾ ਕੋਈ ਵੀ ਬਿਆਨ ਨਹੀਂ ਦਿੱਤਾ, ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਬਾਹਰ ਆ ਕੇ ਗੱਲ ਕਹਿੰਦੇ, ਵੇਖੋ ਜੀ ਮਸਲਾ ਤੇ ਹੱਲ ਹੋ ਗਿਆ। ਇਹ ਕਿਵੇਂ ਹੋ ਗਿਆ? ਜਿਹੜੀ ਪਾਕਿਸਤਾਨ ਦੇ ਇੰਡਸਟਰੀ ਕੀਤੀ ਆ ਉਹਨੇ, ਜਿੱਦਣ ਉਹ ਰੱਦ ਹੋ ਗਈ, ਉੱਥੋਂ ਪਾਣੀ ਜਿਹੜਾ ਆਉਣਾ ਉੱਥੋਂ 23 ਐਮਐਮ ਸਾਨੂੰ ਮਿਲ ਜਾਣਾ, ਬਾਕੀ ਦੇ ਦਿਆਂਗੇ, ਬਾਕੀ ਨੂੰ ਕੀ ਫਰਕ ਪੈਂਦਾ।
ਹੂੰ।
ਇੰਨਾ ਸੌਖਾ ਨਹੀਂ ਮਹਾਰਾਜ ਮੁੱਖ ਮੰਤਰੀ ਸਾਹਿਬ। 123 ਕਿਲੋਮੀਟਰ ਨਹਿਰ ਬਣਨੀ ਆ, ਨਹਿਰ ਬਣਨ ਤੋਂ ਬਾਅਦ ਪਾਣੀ ਮਿਲਣਾ। ਤੇ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਤੇ ਜਿਹੜੀ ਨੈਸ਼ਨਲ ਕਾਨਫਰੰਸ ਦੇ ਪ੍ਰਧਾਨ ਨੇ ਫਾਰੂਕ ਅਬਦੁੱਲਾ, ਉਹ ਕਹਿ ਚੁੱਕੇ ਨੇ ਵੀ ਸਾਨੂੰ ਜੇ ਉਹ ਤੋਂ ਪਾਣੀ ਮਿਲਦਾ ਤੇ ਪਹਿਲਾਂ ਅਸੀਂ ਆਪਣੀਆਂ ਜੰਮੂ ਕਸ਼ਮੀਰ ਦੀਆਂ ਲੋੜਾਂ ਪੂਰੀਆਂ ਕਰਾਂਗੇ।
ਜੀ।
ਜੇ ਸਾਡੇ ਤੋਂ ਕੋਈ ਪਾਣੀ ਬਚੂਗਾ ਤੇ ਫਿਰ ਅਸੀਂ ਗਾਂਹ ਦਿਆਂਗੇ। ਤੇ ਮੈਂ ਇਹ ਵੀ ਦੱਸ ਦਿਆਂ ਵੀ ਜਿਹੜੀ ਇਹ ਬੰਦ ਕਰਨ ਦੀ ਗੱਲ ਕਰਦੇ, ਪਾਣੀ ਇੰਨਾ ਸੌਖਾ ਨਹੀਂਗਾ।
ਜੀ।
ਇੰਟਰਨੈਸ਼ਨਲ ਲੈਵਲ ਤੇ ਸਮਝੌਤਾ ਹੋਇਆ, ਇੰਟਰਨੈਸ਼ਨਲ ਲੈਵਲ ਤੇ।
ਤੇ ਜੇ ਬੰਦ ਵੀ ਕਰਨਗੇ ਤੇ ਘੱਟੋ ਘੱਟ ਇਹਨਾਂ ਨੂੰ 20 ਸਾਲ ਲੱਗਣੇ ਉਹ ਨਹਿਰ ਕੱਢਣ ਦੇ। ਨਹਿਰ ਕੱਢ ਕੇ ਫਿਰ, ਕੋਈ ਪਹਾੜਾਂ ਨਹਿਰ ਕੱਢਣੀ ਸੌਖੀ ਨਹੀਂ ਹੁੰਦੀ ਕੋਈ।
ਜੀ।
ਕਰਕੇ ਆਂਦੇ ਵੀ ਕੁੜੀ ਪੇਟ ਦਾਣੇ ਖੇਤ ਆ ਜਵਾਈਆ ਮੰਡੇ ਖਾ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਾਨੂੰ ਉਹ ਪਾਣੀ ਮਿਲ ਜਾਵੇ ਤੇ ਸਾਡੇ ਮਸਲੇ ਸਾਰੇ ਹੱਲ ਹੋ ਜਾਣੇ ਆ। ਨਾ ਉਹ ਤੁਹਾਨੂੰ ਮਿਲਣਾ ਤੇ ਨਾ ਮਸਲੇ ਹੱਲ ਹੋਣੇ, ਮਸਲੇ ਇਦਾਂ ਹੀ ਰਹਿਣੇ। SYL ਜਿਹੜੀ ਆ 122 ਕਿਲੋਮੀਟਰ ਬਣਨੀ ਸੀ ਪੰਜਾਬ ਦੇ ਵਿੱਚ ਤੇ 91 ਕਿਲੋਮੀਟਰ ਬਣਨੀ ਸੀ ਹਰਿਆਣੇ ਦੇ ਵਿੱਚ। ਹਰਿਆਣੇ 'ਚ ਬਣ ਚੁੱਕੀ ਆ, ਪੰਜਾਬ ਜਿਹੜੀ ਬਣੀ ਸੀ ਅਸੀਂ ਉਹ ਵੀ ਬੰਦ ਕਰ ਦਿੱਤੀ, ਉਹ ਵੀ ਅਸੀਂ ਪੂਰ ਦਿੱਤੀ ਹੈ ਜੀ।
ਜੀ ਜੀ ਬਿਲਕੁਲ, ਅੱਜ ਵੀ ਮੀਟਿੰਗ ਹੋਈ ਹੈ, ਬੇਸਿੱਟਾ ਨਿਕਲੀ ਹੈ, 13 ਤਰੀਕ ਨੂੰ ਸੁਣਵਾਈ ਹੈ। ਦੇਖਦੇ ਹਾਂ ਕਿ ਸੁਪਰੀਮ ਕੋਰਟ ਮੁੜ ਤੋਂ ਕੀ ਕੁਝ ਬੋਲਦੀ ਹੈ ਇਸ ਮੁਲਾਕਾਤ ਤੋਂ ਬਾਅਦ, ਹੁਣ ਉਹ ਕੀ ਕੁਝ ਕਹਿੰਦੇ ਨੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ, ਧੰਨਵਾਦ।